घोर सांप्रदायिक, घोर जातिवादी।
ਤੁਹਾਨੂੰ ਦੱਸ ਦਈਏ ਕਿ ਕੱਲ੍ਹ ਗੁਰਦਾਸਪੁਰ ਦੇ ਵਿੱਚ ਫਤਿਹ ਰੈਲੀ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ Narendra Modi ਸਾਹਿਬ ਉੱਥੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਕਾਂਗਰਸ ਸਰਕਾਰ ਤੇ ਆਮ ਆਦਮੀ ਪਾਰਟੀ ਸਰਕਾਰ 'ਤੇ ਤੰਜ ਕੱਸਦਿਆਂ ਹੋਇਆ, ਇੰਡੀ ਜਿਹੜੀ ਗੌਰਮੈਂਟ ਹੈ, ਇੰਡੀਆ ਗੌਰਮੈਂਟ 'ਤੇ ਤੰਜ ਕੱਸਦਿਆਂ ਉਹਨਾਂ ਨੇ ਕਿਹਾ ਕਿ ਇਹ ਸੰਪਰਦਾਇ ਆ ਅਤੇ ਇਹ ਪਰਿਵਾਰਵਾਦੀ ਆ ਅਤੇ ਇਹਨਾਂ ਨੂੰ ਦੱਸਿਆ ਗਿਆ ਜਾਤੀਵਾਦੀ ਆ। ਅਤੇ ਅਸੀਂ ਇੱਕ ਗੱਲ ਮੈਂ ਮਾਇੰਡ 'ਚ ਆ ਰਹੀ ਸੀ ਕਿ ਮੈਂ ਪ੍ਰਧਾਨ ਮੰਤਰੀ ਜੀ, ਤੁਹਾਡੇ ਤੋਂ ਜ਼ਿਆਦਾ ਜਾਤੀਵਾਦੀ ਕੌਣ ਹੋ ਸਕਦਾ ਜੀ? ਐਕਚੁਅਲੀ ਹੁਣ ਸਾਨੂੰ ਕਹਿਣਾ ਚਾਹੀਦਾ ਵੈਸੇ ਪ੍ਰਧਾਨ ਮੰਤਰੀ ਇਸ ਟਾਈਮ ਚੋਣ ਜਾਬਤਾ ਲੱਗਾ ਹੋਇਆ, ਕਿਉਂਕਿ ਇਸ ਟਾਈਮ ਪਤਾ ਨਹੀਂ ਕੌਣ ਪ੍ਰਧਾਨ ਮੰਤਰੀ ਬਣੂਗਾ। ਅਤੇ ਮੈਂ ਕਹੂੰਗਾ ਸ਼੍ਰੀ Narendra Modi ਜੀ ਕਿ ਤੁਹਾਡੀ ਪਾਰਟੀ ਤੋਂ ਜ਼ਿਆਦਾ ਜਾਤੀਵਾਦੀ ਕਿਸ ਕਿਸ ਪਾਰਟੀ ਦੇ ਵਿੱਚ? ਮਤਲਬ ਮਣੀਪੁਰ ਦੇ ਵਿੱਚ ਸਿਰਫ ਜਾਤੀਵਾਦ ਦੇ ਕਰਕੇ ਹਿੰਦੂਇਜ਼ਮ ਦੇ ਵੱਲੋਂ ਕ੍ਰਿਸਚੈਨਿਟੀ ਦੇ ਇੰਨੇ ਅੱਤਿਆਚਾਰ, ਸਿੱਖੀਜ਼ਮ 'ਤੇ 1984 'ਤੇ ਇੰਨੇ ਅੱਤਿਆਚਾਰ, ਹਾਂ, ਅਤੇ ਤੁਹਾਡੀ ਪਾਰਟੀ ਤੋਂ ਜ਼ਿਆਦਾ ਤਾਂ ਕਿਤੇ ਵੀ ਉਹ ਚੀਜ਼ਾਂ ਨਹੀਂ ਹੈਗੀਆਂ। ਅਤੇ ਮਤਲਬ Narendra Modi ਵੱਲੋਂ ਗੁਰਦਾਸਪੁਰ ਦੇ ਵਿੱਚ ਜਾ ਕੇ ਮੈਂ ਇੱਕ ਗੱਲ ਕਹਿਣਾ ਚਾਹੂੰਗਾ Narendra Modi ਸਾਹਿਬ ਨੂੰ ਕਿ ਪੰਜਾਬ ਦੇ ਲੋਕ ਇੰਨੇ ਭੋਲੇ ਨਹੀਂ ਹੈਗੇ, ਉਹ ਜੁਮਲਿਆਂ 'ਚ ਨਹੀਂ ਆਉਂਦੇ, ਚਾਹੇ ਤੁਸੀਂ 36 ਜੁਮਲੇ ਹੋਰ ਮਾਰ ਕੇ ਚੱਲ ਜਾਓ ਪੰਜਾਬ 'ਚ। ਅਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਜਦੋਂ ਇਹਨਾਂ ਨੇ ਕੱਲ੍ਹ ਲੈਂਡ ਕੀਤਾ ਗੁਰਦਾਸਪੁਰ ਦੇ ਵਿੱਚ, ਮਸੀਂ 200 ਜਾਂ 300 ਲੋਕਾਂ ਦਾ ਇਕੱਠ ਸੀਗਾ। 300 ਲੋਕਾਂ ਤੋਂ ਵੱਧ ਮੈਂ ਕਿਹਾ ਇੱਕ ਪਰਸਨ ਵੀ ਨਹੀਂ, 200 300 ਲੋਕ ਮਸੀਂ ਜਮ੍ਹਾਂ ਹੋਏ ਸੀਗੇ। ਮਤਲਬ ਇੰਨੇ ਇੱਕ ਗੁਰਦਾਸਪੁਰ ਦਾ MLA ਇਕੱਠਾ ਹੁੰਦਾ ਨਾ, ਅਤੇ MLA 'ਤੇ ਵੀ 15-1500, 2-2 ਹਜ਼ਾਰ ਲੋਕ ਇਕੱਠੇ ਹੋ ਜਾਂਦੇ ਆ। ਅਤੇ ਮੋਦੀ ਸਾਹਿਬ ਦੇ ਉੱਥੇ ਪਹੁੰਚਣ 'ਤੇ ਸਿਰਫ 300-400 ਲੋਕ ਰੈਲੀ 'ਚ ਇਕੱਠੇ ਹੋਏ, ਜਿਸ ਦੀਆਂ ਤਸਵੀਰਾਂ ਵੀ ਤੁਹਾਨੂੰ ਆਪਾਂ ਦਿਖਾਵਾਂਗੇ, ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸੂੰਗਾ। ਅਤੇ ਉਹ ਵੀ ਕੀ ਹੋਇਆ, ਉਹ ਵੀ ਕਿਸੇ ਰੀਜ਼ਨ ਦੇ ਕਰਕੇ ਉਹ ਵੀ ਲੋਕ ਉੱਥੋਂ ਚਲੇ ਗਏ ਸੀਗੇ, ਅਤੇ ਉਹ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ। ਅਤੇ ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਮੋਦੀ ਸਾਹਿਬ ਕਹਿੰਦੇ ਨੇ ਕਿ ਇਹ ਪਾਰਟੀਆਂ ਜਾਤੀਵਾਦੀ ਨੇ, ਇਹ ਇੱਦਾਂ ਇੱਦਾਂ, ਅਤੇ ਪਰ ਭਾਜਪਾ ਤੋਂ ਜ਼ਿਆਦਾ ਜਾਤੀਵਾਦੀ ਤਾਂ ਸਾਨੂੰ ਲੱਗਦਾ ਕਿ ਕੋਈ ਵੀ ਪਾਰਟੀ ਜਿਹੜੀ ਆ ਨਹੀਂ ਹੋਣੀ। ਤੁਸੀਂ ਅੱਗੇ ਆਪ ਆਪਣੀ ਸਕਰੀਨ 'ਤੇ ਉਸ ਵੀਡੀਓ ਨੂੰ, ਪੂਰੀ ਵੀਡੀਓ ਨੂੰ ਦੇਖ ਸਕਦੇ ਹੋ।
घोर सांप्रदायिक, घोर जातिवादी, घोर परिवारवादी। ये कांग्रेस झाड़ू वाले, ये इंडी गठबंधन के लोग, ये देश की जनता को पता नहीं क्या समझते हैं।